ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਰੋਡ ਖੋਲ੍ਹਣਾ ਹੈ, ਕਿ ਹਰਿਆਣੇ ਦੇ ਵਿੱਚ ਸੜਕਾਂ ਦੇ ਉੱਤੇ ਟਰੈਕਟਰ ਨਹੀਂ ਚੱਲਦੇ?
ਕੀ ਤੁਸੀਂ ਕੋਆਪਰੇਟ ਨਹੀਂ ਕਰ ਰਹੇ? ਆਮ ਲੋਕਾਂ ਦੇ ਲਈ ਵੀ ਰਾਹ ਖੁੱਲ ਜਾਣਾ ਚਾਹੀਦਾ।
ਨਹੀਂ ਨਹੀਂ ਨਹੀਂ, ਅਸੀਂ ਤਾਂ ਸਾਰੇ ਲੋਕਾਂ ਨੇ, ਹੈ ਰੱਬਾ ਕਮਾਲ ਦੀ ਗੱਲ ਹੈ, ਨਵੀਂ ਗੱਲ ਕੱਢ ਲੈਂਦੇ ਹੋ ਤੁਸੀਂ ਪਤਾ ਨਹੀਂ ਕਿੱਥੋਂ। ਕਿਸਾਨਾਂ ਦਾ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ ਟਰੈਕਟਰ ਲੈ ਕੇ ਜਾਣਾ, ਇੱਕੋ ਹੀ ਚੀਜ਼ ਹੈ ਸਾਡੇ ਕੋਲ, ਸਾਡੀ ਟਰਾਲੀ। ਉਹਦੇ ਲਈ ਸਾਡੇ ਕੋਲ ਅੰਦਰ ਉੱਥੇ ਘਰ ਮਕਾਨ ਕਿੱਥੇ ਮਿਲਣਾ, ਇੱਕੋ ਹੀ ਚੀਜ਼ ਹੈ ਸਾਡੇ ਕੋਲ, ਸਾਡੀ ਟਰਾਲੀ। ਸੋ ਇਸ ਕਰਕੇ ਸਾਨੂੰ ਸਾਡੀ ਟਰਾਲੀ ਲਿਜਾਏ ਬਿਨਾਂ ਇਹ ਅੰਦੋਲਨ ਪੋਸੀਬਲ ਹੀ ਨਹੀਂ ਵੀ।
ਟ੍ਰੇਨਸ ਦਾ ਜ਼ਿਕਰ ਆਉਂਦਾ ਹੈ, ਕਿਸੇ ਹੋਰ ਵਹੀਕਲ ਦਾ ਜ਼ਿਕਰ ਆਉਂਦਾ, ਤਾਂ ਉਹ ਤਰੀਕੇ ਦੇ ਜ਼ਰੀਏ ਵੀ ਦਿੱਲੀ ਜਾਣ ਨੂੰ ਤਿਆਰ ਹੋ?
ਨਹੀਂ ਨਹੀਂ ਨਹੀਂ।
ਤਾਂ ਤੁਸੀਂ ਪਹਿਲ ਕਦਮੀ ਕੀਤੀ, ਹਾਲਾਂਕਿ ਤੁਸੀਂ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਹੋ, ਕਿ ਨਰਿੰਦਰ ਮੋਦੀ ਨਾਲ ਜਾਂ ਨਵੇਂ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਕਰਨ ਦੀ ਪਹਿਲ ਕੀਤੀ?
ਦੇਖੋ, ਮੈਨੂੰ ਲੱਗਦਾ ਇਹ ਸਵਾਲ ਆਪਣੇ ਆਪ ਦੇ ਵਿੱਚ ਕੋਈ ਉਹ ਅਹਿਮੀਅਤ ਨਹੀਂ ਰੱਖਦਾ। ਸਰਕਾਰ ਲਗਭਗ ਸਾਰੀ ਉਹ ਹੈ, ਤੇ ਜਦੋਂ ਸਰਕਾਰ ਉਹ ਹੈ, ਸਪੀਕਰ ਤੱਕ ਉਹ ਹੈ, ਪ੍ਰਧਾਨ ਮੰਤਰੀ ਤੱਕ ਉਹ ਹੈ, ਤਾਂ ਉਹਨਾਂ ਸਾਰਿਆਂ ਦੇ ਕੋਲੇ ਸਾਡੇ ਮੈਮੋਰੰਡਮ ਜਾ ਚੁੱਕੇ ਨੇ।
ਕੰਗਨਾ ਰਣੌਤ ਅਕਸਰ ਉਹ ਅੰਦੋਲਨ ਨੂੰ ਲੈ ਕੇ ਬੜੀਆਂ ਟੀਕਾ ਟਿੱਪਣੀਆਂ ਕਰਦੇ ਨਜ਼ਰ ਆਉਂਦੇ। ਹੁਣ ਇੱਕ ਉਹਨਾਂ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈਏ ਜਾਂ ਅਸੀਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਜਾਂ ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਕਹਿੰਦੇ ਨੇ ਕਿ ਉਹਨਾਂ ਵਿੱਚ ਇੱਕ ਸੀਨ ਫਿਲਮਾਇਆ ਗਿਆ ਤਾਂ ਉਹ ਪੰਜਾਬ ਦੇ ਵਿੱਚ ਦੁਬਾਰਾ ਉਹੋ ਜਿਹੇ ਹਾਲਾਤ ਬਣਾਉਣ ਦੀ ਕੋਸ਼ਿਸ਼ ਉਹ ਫਿਲਮ ਦੇ ਜ਼ਰੀਏ ਕੀਤਾ ਜਾ ਰਿਹਾ।
ਮੈਂ ਕਹਿੰਦਾ ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ। ਸਾਡੀ ਸਰਕਾਰ ਜਿਹੜੀ ਰੋਜ਼ ਏਕਤਾ ਅਖੰਡਤਾ, ਏਕਤਾ ਅਖੰਡਤਾ, ਏਕਤਾ ਅਖੰਡਤਾ ਦੇ ਢੋਲ ਕੁੱਟਦੀ ਹੈ, ਉਹ ਸਰਕਾਰ ਨੂੰ ਆਪਣੇ ਆਪ ਉਹਦੇ ਤੇ ਬੈਨ ਲਾ ਦੇਣਾ ਚਾਹੀਦਾ।
ਕਲਕੱਤਾ ਦੇ ਵਿੱਚ ਇੱਕ ਬਲਾਤਕਾਰ ਹੁੰਦਾ, ਸਿਰਫ ਕਲਕੱਤਾ ਦੇ ਵਿੱਚ ਨਹੀਂ ਹੁੰਦਾ, ਚਲੋ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਜ਼ਰੂਰ ਹੁੰਦਾ, ਉਹ ਤੋਂ ਬਾਅਦ ਡਾਕਟਰਾਂ ਦੀ ਸੁਰੱਖਿਆ ਦਾ ਇੱਕ ਸਵਾਲ ਜ਼ਰੂਰ ਉੱਠਦਾ ਆ। ਤਾਂ ਡਾਕਟਰ ਜਿਹੜਾ ਵਰਗ ਹੈ ਉਹਨਾਂ ਵਿੱਚ ਇੱਕ ਡਰ ਦਾ ਮਾਹੌਲ ਹੁਣ ਪੈਦਾ ਹੋ ਗਿਆ।
ਉਹ ਮੇਰਾ ਖਿਆਲ ਹੈ ਪਤਾ ਨਹੀਂ ਕਿੰਨੀਆਂ ਧੀਆਂ ਨਾਲ ਹੀ ਵਾਪਰ ਚੁੱਕੀ, ਆਮ ਕਮਿਊਨਿਟੀ ਦੀਆਂ ਧੀਆਂ ਨਾਲ ਹੀ ਵਾਪਰ ਰਹੀ ਹੈ। ਔਰ ਤੁਸੀਂ ਦੇਖਿਆ ਮਣੀਪੁਰ ਦੇ ਵਿੱਚ ਬਿਲਕੁਲ ਇਹੀ ਕੁਝ ਹੋਇਆ, ਇਹਦੋਂ ਪਹਿਲਾਂ ਹੋਰ ਲੜਕੀਆਂ ਨਾਲ ਹੀ ਕੁਝ ਹੋਇਆ, ਆਪਣੇ ਪਟਿਆਲੇ 'ਚ ਕੁਝ ਹੋਇਆ, ਸਾਰਾ ਕੁਝ ਆਪਾਂ ਦੇਖਿਆ ਹੈ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਸ਼ਾਇਦ ਕਿਤੇ ਨਾ ਕਿਤੇ ਸਰਕਾਰ ਮੀਟਿੰਗਾਂ ਦੇ ਤੌਰ ਦੇ ਵਿੱਚੋਂ ਕੱਢਦੀ ਹੋਈ ਨਜ਼ਰ ਆ ਰਹੀ ਸੀ ਕਿ ਰਾਹ ਕਿਵੇਂ ਖੋਲਿਆ ਜਾਵੇ। ਇਹ ਵੀ ਸਿਲਸਿਲਾ ਸ਼ੁਰੂ ਹੋਇਆ। ਪਹਿਲਾਂ ਮੀਟਿੰਗਾਂ ਇਹ ਹੋਈਆਂ ਕਿ ਮੰਗਾਂ ਕੀ ਨੇ, ਮੰਗਾਂ ਤੇ ਹੱਲ ਕੀਤਾ ਜਾਵੇ। ਹਾਲਾਂਕਿ ਮੰਗਾਂ ਤੇ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਹੁਣ ਮੀਟਿੰਗਾਂ ਦਾ ਦੌਰ ਇਹ ਚੱਲ ਪਿਆ ਕਿ ਜਿਹੜੇ ਰਾਹ ਰੋਕੇ ਗਏ ਨੇ ਉਹ ਰਾਹ ਕਿਵੇਂ ਖੋਲੇ ਜਾਣ, ਤੇ ਖਾਸ ਤੌਰ ਤੇ ਜੇਕਰ ਕਿਸਾਨ ਦਿੱਲੀ ਜਾਂਦੇ ਨੇ ਤਾਂ ਦਿੱਲੀ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੋਵੇਗਾ, ਉਹ ਸਾਰੀਆਂ ਚੀਜ਼ਾਂ ਦੇ ਵਿਚਾਰ ਕੀਤਾ ਜਾਂਦਾ। ਹਾਲਾਂਕਿ ਬੀਤੇ ਦਿਨੀ ਬੈਠਕ ਵੀ ਹੋਈ ਕਿਸਾਨਾਂ ਦੀ ਦੋਨਾਂ ਸੂਬਿਆਂ ਦੇ ਅਧਿਕਾਰੀਆਂ ਦੇ ਨਾਲ, ਪਰ ਉੱਥੇ ਜਿਹੜੀ ਕਿ ਗੱਲਬਾਤ ਨਹੀਂ ਬਣਦੀ। ਤੇ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਮੇਰੇ ਨਾਲ ਨੇ। ਡੱਲੇਵਾਲ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਕੱਲ ਤੁਹਾਡੀ ਬੈਠਕ ਜਿਹੜੀ ਹੁੰਦੀ ਹੈ ਉਹ ਬੈਠਕ ਬੇਸਿੱਟਾ ਰਹਿੰਦੀ ਹੈ। ਹਾਲਾਂਕਿ ਬੇਸਿੱਟਾ ਬੈਠਕਾਂ ਦਾ ਦੌਰ ਲਗਾਤਾਰ ਜਾਰੀ ਰਿਹਾ, ਪਰ ਕੱਲ ਦੀ ਬੈਠਕ ਦਾ ਅਸੀਂ ਜੇ ਆਧਾਰ ਮੰਨੀਏ ਬੇਸਿੱਟਾ ਰਹਿਣ ਦਾ, ਉਹ ਕੀ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਸਾਡੇ ਨਾਲ ਕੱਲ ਮੀਟਿੰਗ ਕੀਤੀ ਗਈ ਹੈ
ਜੀ,
ਉਹ ਮੀਟਿੰਗ ਇਹਨਾਂ ਦੀ ਗੱਲ ਉਹਨਾਂ ਵੱਲੋਂ ਇਹ ਆ ਰਹੀ ਸੀਗੀ ਕਿ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ, ਰੋਡ ਖੋਲ੍ਹਣਾ ਹੈ। ਤੋ ਅਸੀਂ ਉਹਨਾਂ ਨੂੰ ਇਹ ਕਹਿ ਰਹੇ ਸੀਗੇ ਕਿ ਦੇਖੋ, ਜੇ ਸੁਪਰੀਮ ਕੋਰਟ ਦੇ ਆਰਡਰ ਨੇ, ਉਹ ਸਰਕਾਰ ਨੂੰ ਆਰਡਰ ਕੀਤੇ ਨੇ, ਅਸੀਂ ਤਾਂ ਉਦੋਂ ਦੇ ਵੇਟ ਕਰੀ ਜਾਂਦੇ ਹਾਂ ਕਿ ਰੋਡ ਖੋਲੋ, ਔਰ ਲਗਾਤਾਰ ਵੇਟ ਕਰ ਰਹੇ ਹਾਂ ਕਿ ਰੋਡ ਕਦੋਂ ਖੁੱਲਦਾ ਹੈ।
ਠੀਕ ਹੈ
ਅਗਰ ਰੋਡ ਖੁੱਲਦਾ ਹੈ, ਪਬਲਿਕ ਦੇ ਲਈ ਵੀ ਮਤਲਬ ਉਹ ਸਹੂਲਤ ਬਣਦੀ ਹੈ ਤੇ ਸਾਡੇ ਲਈ ਵੀ ਸਹੂਲਤ ਬਣਦੀ ਹੈ, ਅਸੀਂ ਵੀ ਆਪਦਾ ਜਾ ਕੇ ਦਿੱਲੀ ਆਪਦਾ ਪ੍ਰੋਟੈਸਟ ਕਰ ਸਕਾਂਗੇ, ਤਾਂ ਕੋਈ ਦਿੱਕਤ ਨਹੀਂ, ਅਸੀਂ ਤਾਂ ਮਤਲਬ ਐਗਰੀ ਹਾਂ ਸਰ ਅਗਰ ਰੋਡ ਖੁੱਲਦਾ ਹੈ ਤਾਂ।
ਠੀਕ ਹੈ,
ਉਸ ਤੋਂ ਅਗਲੇ ਪਾਸੇ ਫਿਰ ਹਰਿਆਣੇ ਦੇ ਅਧਿਕਾਰੀਆਂ ਵੱਲੋਂ ਗੱਲ ਇਹ ਆਉਂਦੀ ਹੈ ਕਿ ਜੀ ਟਰੈਕਟਰ ਟਰਾਲੀਆਂ ਨਾਲ ਤਾਂ ਫਿਰ ਮਤਲਬ ਮੋਟਰ ਵਹੀਕਲ ਐਕਟ ਦੀ ਉਲੰਘਣਾ ਹੁੰਦੀ ਹੈ। ਹੁਣ ਸਵਾਲ ਇਹ ਆ ਵੀ ਕੀ ਹਰਿਆਣੇ 'ਚ ਸੜਕਾਂ ਦੇ ਉੱਤੇ, ਤੁਸੀਂ ਪ੍ਰੈਸ ਵਾਲੇ ਚੈੱਕ ਕਰਿਓ ਕਿ ਹਰਿਆਣੇ ਦੇ ਵਿੱਚ ਸੜਕਾਂ ਦੇ ਉੱਤੇ ਟਰੈਕਟਰ ਨਹੀਂ ਚੱਲਦੇ?
ਠੀਕ ਹੈ।
ਕੀ ਪੰਜਾਬ 'ਚ ਟਰੈਕਟਰ ਨਹੀਂ ਚੱਲਦੇ? ਕਰਨਾਟਕਾ, ਤਾਮਿਲਨਾਡੂ, ਮੱਧ ਪ੍ਰਦੇਸ਼ ਟਰੈਕਟਰ ਨਹੀਂ ਚੱਲਦੇ? ਸੜਕਾਂ ਤੇ ਟਰੈਕਟਰ ਚੱਲਦੇ ਨੇ। ਲੋਕਾਂ ਨੇ ਮਤਲਬ ਅਨਾਜ ਆਪਦਾ ਸੜਕਾਂ ਦੇ ਰਾਹੀਂ ਹੀ ਮੰਡੀਆਂ 'ਚ ਲੈ ਕੇ ਜਾਣਾ।
ਠੀਕ ਹੈ।
ਜਿਹੜੇ ਲੋਕ ਗੰਨੇ ਦੀ ਖੇਤੀ ਕਰਦੇ, ਉਹਨਾਂ ਦੀ ਮੈਂ ਖਾਸ ਕਰਕੇ ਗੱਲ ਜੇ ਕਰਾਂ, ਗੰਨੇ ਦੇ ਕਾਸ਼ਤਕਾਰ ਨੂੰ ਤਾਂ 100-100 ਕਿਲੋਮੀਟਰ, 150-150 ਕਿਲੋਮੀਟਰ, ਜਦੋਂ ਇੱਕ ਮਾਈਲ ਤੋਂ ਕਹਿ ਦਿੰਦੇ ਆ ਨਾ ਵੀ ਗੰਨਾ ਅਸੀਂ ਨਹੀਂ ਸਟਾਉਣਾ, ਉਹਨੂੰ ਹੋਰ ਅੱਗੇ ਜਾਣਾ ਪੈਂਦਾ, ਤੇ ਉਹਨੂੰ 150-150 ਕਿਲੋਮੀਟਰ ਹਾਈਵੇ ਤੇ ਚੱਲਣਾ ਪੈਂਦਾ।
ਜੀ,
ਤਾਂ ਇਹਦਾ ਮਤਲਬ ਇਹ ਤਾਂ ਉਹਨਾਂ ਦਾ ਲੌਜਿਕ ਕੋਈ ਠੀਕ ਨਹੀਂ ਹੈ। ਕਿਸਾਨਾਂ ਦਾ ਜਿਹੜਾ ਅਸੀਂ ਗੱਲ ਕਰਦੇ ਹਾਂ ਕਿ ਟਰੈਕਟਰ ਲੈ ਕੇ ਜਾਣਾ, ਦੇਖੋ ਅਸੀਂ ਸਰਕਾਰ ਦਾ ਇੱਕ ਐਕਸਪੀਰੀਅੰਸ ਚੈੱਕ ਕਰ ਲਿਆ, ਆਪਾਂ ਸਾਰਿਆਂ ਨੇ ਕਰ ਲਿਆ, ਮੈਂ ਨਹੀਂ ਇਕੱਲੇ ਨੇ ਕੀਤਾ, ਸਾਰੀ ਦੁਨੀਆ ਨੇ ਕਰ ਲਿਆ। ਅਸੀਂ ਦਿੱਲੀ ਗਏ, 13.5 ਮਹੀਨੇ ਸਾਡੀ ਗੱਲ ਨਹੀਂ ਸੁਣੀ।
ਜੀ।
ਹੁਣ ਅਸੀਂ ਇੱਥੇ ਬੈਠੇ ਹਾਂ, 6.5 ਮਹੀਨੇ ਹੋ ਗਏ, ਸਰਕਾਰ ਕੰਨ ਵੀ ਬੰਦ ਕਰੀ ਬੈਠੀ, ਅੱਖਾਂ ਵੀ ਬੰਦ ਕਰੀ ਬੈਠੀ।
ਨਹੀਂ, ਪਰ ਮੀਟਿੰਗਾਂ ਦਾ ਦੌਰ ਰਿਹਾ, ਸਰਕਾਰ ਮੀਟਿੰਗਾਂ ਖੁਦ ਕਰਦੀ ਰਹੀ ਆ ਕੇ।
ਨਹੀਂ ਚਲੋ, ਜਦੋਂ ਜਦੋਂ ਮੀਟਿੰਗਾਂ ਹੋਈਆਂ, ਕੋਈ ਉਹ ਜੇ ਉਹ 4 ਮੀਟਿੰਗਾਂ ਹੋ ਗਈਆਂ ਤੇ ਉਸ ਤੋਂ ਬਾਅਦ ਕੀ ਸਰਕਾਰ ਦੀ ਰਿਸਪੌਂਸਿਬਿਲਟੀ ਨਹੀਂ ਬਣਦੀ ਕਿ ਦੁਬਾਰਾ ਫਿਰ ਮੀਟਿੰਗਾਂ ਕਰੀਆਂ ਜਾਣ, ਫਿਰ ਮਸਲੇ ਦਾ ਹੱਲ ਕੀਤਾ ਜਾਏ?
ਜੀ, ਠੀਕ ਹੈ,
ਤਾਂ ਮਤਲਬ ਸਰਕਾਰ ਕਿਸ ਗੱਲ ਤੇ ਚਾਹੁੰਦੀ ਕੀ ਹੈ, ਕੀ ਕਰਨਾ ਚਾਹੁੰਦੀ ਹੈ, ਸਰਕਾਰ ਦੀ ਮਨਸ਼ਾ ਕੀ ਹੈ? ਤੋ ਸਰਕਾਰ ਨੇ ਸਾਡੇ ਨਾਲ ਗੱਲਬਾਤ ਕਰਨ ਦੀ ਬਜਾਏ ਬਿਲਕੁਲ ਜ਼ੁਬਾਨ ਬੰਦ ਕਰ ਲਈ। ਤਾਂ ਫਿਰ ਉਹਨਾਂ ਹਾਲਾਤਾਂ ਦੇ ਵਿੱਚ ਸਾਡੇ ਨਾਲ ਸਰਕਾਰ ਇੱਥੇ ਗੱਲ ਨਹੀਂ ਕਰੇਗੀ ਤਾਂ ਸਾਨੂੰ ਕੀ ਕਰਨਾ ਪਏਗਾ?
ਠੀਕ ਹੈ, ਠੀਕ ਹੈ,
ਸਾਨੂੰ ਉੱਥੇ ਜਾਣਾ ਪਏਗਾ ਜਿੱਥੇ ਸਰਕਾਰ ਬੈਠੀ ਹੈ। ਹੁਣ ਉੱਥੇ ਜਦੋਂ ਰੋਡਾਂ ਖੁੱਲ੍ਹਦੀਆਂ ਨੇ, ਅਸੀਂ ਉੱਥੇ ਜਾਣ ਲਈ ਤਿਆਰੀ 'ਚ ਹੈ।
ਤਿਆਰ,
ਅਗਲੀ ਗੱਲ ਇਹ ਹੈ ਕਿ ਜੇ ਉਹ ਕਹਿੰਦੇ ਨੇ ਵੀ ਤੁਸੀਂ ਟਰੈਕਟਰ ਨਾ ਲੈ ਕੇ ਜਾਓ ਵਾਲੀ ਗੱਲ ਆ, ਜਾਂ ਸੁਪਰੀਮ ਕੋਰਟ ਦੀ ਜਦੋਂ ਗੱਲ ਆਉਂਦੀ ਹੈ, ਉੱਥੇ ਅਸੀਂ ਸਾਡੀ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਸਨਿਮਰ ਬੇਨਤੀ ਕਰਾਂਗੇ ਕਿ ਦੇਖੋ, ਸਰਕਾਰ ਦਾ ਆਪਾਂ ਸੁਭਾਅ ਚੈੱਕ ਕਰ ਲਿਆ, 13 ਮਹੀਨੇ ਗੱਲ ਨਹੀਂ ਹੋਈ।
6.5 ਮਹੀਨੇ ਹੁਣ ਗੱਲ ਨਹੀਂ ਹੋਈ। ਤਾਂ ਇਹ ਜਿਹੇ ਹਾਲਾਤਾਂ ਦੇ ਵਿੱਚ ਜੇ ਅਸੀਂ ਸਰਕਾਰ ਤੋਂ ਕੁਝ ਮਨਾਉਣ ਜਾਣਾ ਹੈ ਤਾਂ ਸਾਨੂੰ ਆਪਣੇ ਆਪ ਨੂੰ ਇਹ ਤਿਆਰ ਕਰਕੇ ਜਾਣਾ ਪਏਗਾ ਕਿ 6 ਮਹੀਨੇ ਵੀ ਲੱਗ ਸਕਦੇ ਨੇ, 7 ਵੀ ਲੱਗ ਸਕਦੇ ਨੇ, 10 ਵੀ ਲੱਗ ਸਕਦੇ ਨੇ।
ਜੀ,
ਔਰ ਉਹਦੇ ਲਈ ਜਿੰਨੀਆਂ ਮੌਸਮ ਚੇਂਜਸ ਹੋਣੀਆਂ ਨੇ, ਉਹਨਾਂ ਸਭ ਦੀ ਤਿਆਰੀ ਕਰਨੀ ਪਊਗੀ। ਅਗਰ ਬਰਸਾਤ ਆਈ ਤਾਂ ਤਦ ਵੀ ਸਿਰ ਲੁਕਾਉਣਾ ਹੈ, ਗਰਮੀ ਹੈ ਤਾਂ ਤਦ ਵੀ ਸਿਰ ਲੁਕਾਉਣਾ ਹੈ, ਸਰਦੀ ਆ ਤਾਂ ਤਦ ਵੀ ਅੰਦਰ ਪੈਣਾ ਹੈ। ਤਾਂ ਸਾਰੇ ਕਾਸੇ ਦੀ ਲੋੜ ਪੈਂਦੀ ਹੈ।
ਠੀਕ ਹੈ।
ਸੋ ਉਹਦੇ ਲਈ ਸਾਡੇ ਕੋਲ ਅੰਦਰ ਉੱਥੇ ਘਰ ਮਕਾਨ ਕਿੱਥੇ ਮਿਲਣਾ ਹੈ? ਇੱਕੋ ਹੀ ਚੀਜ਼ ਹੈ ਸਾਡੇ ਕੋਲ, ਸਾਡੀ ਟਰਾਲੀ। ਸੋ ਇਸ ਕਰਕੇ ਸਾਨੂੰ ਸਾਡੀ ਟਰਾਲੀ ਲਿਜਾਏ ਬਿਨਾ ਇਹ ਅੰਦੋਲਨ ਪੋਸੀਬਲ ਹੀ ਨਹੀਂ ਵੀ ਅਸੀਂ ਕਹੀਏ ਵੀ ਅਸੀਂ ਦਿੱਲੀ ਜਾ ਕੇ ਅੰਦੋਲਨ ਕਰ ਲਾਂਗੇ।
ਪਰ ਡੱਲੇਵਾਲ ਸਾਹਿਬ, ਜਿਹੜੀਆਂ ਟਿੱਪਣੀਆਂ ਸੁਪਰੀਮ ਕੋਰਟ ਦੀਆਂ ਆਈਆਂ ਜਾਂ ਜਿਹੜੀਆਂ ਗੱਲਾਂ ਜਿਵੇਂ ਕਹੂੰ ਹਰਿਆਣੇ ਦੇ ਅਧਿਕਾਰੀ ਕਰਦੇ ਨਜ਼ਰ ਆਏ, ਉਹ ਰਲਵੀਆਂ ਮਿਲਵੀਆਂ ਜਿਹੇ ਨੇ। ਉਸ ਦੇ ਤੌਰ ਤੇ ਪਬਲਿਕ ਟਰਾਂਸਪੋਰਟ ਦਾ ਯੂਜ਼ ਕਰਨ ਨੂੰ ਕਹਿ ਰਹੇ ਨੇ ਜੇ ਤੁਸੀਂ ਜਾਣਾ, ਜਾਂ ਬੱਸਾਂ ਜਾਂ ਹੋਰ ਜਿਹੜੇ ਵਾਹਨ ਨੇ ਉਹ ਲੈ ਜਾਓ, ਟਰੈਕਟਰ ਟਰਾਲੀਆਂ ਲੈ ਕੇ ਜਾਣ ਨੂੰ ਰਜਾਮੰਦ ਨਹੀਂ ਹੈ। ਤੇ ਜੇਕਰ ਰਜਾਮੰਦ ਨਹੀਂ ਹੈ ਤਾਂ ਕਿਸਾਨ ਫਿਰ ਅਗਲਾ ਜਿਹੜਾ ਸਟੈਪ ਹੈ ਉਹ ਕੀ ਹੈ ਕਿਸਾਨਾਂ ਦਾ?
ਦੇਖੋ, ਜਦੋਂ ਇਹੋ ਜਿਹੀ ਸਿਚੁਏਸ਼ਨ ਬਣੇਗੀ, ਰਸਤਾ ਖੁੱਲੇਗਾ, ਜਦੋਂ ਇਹੋ ਜਿਹੀ ਸਿਚੁਏਸ਼ਨ ਬਣੇਗੀ, ਫਿਰ ਤੁਰੰਤ ਨਵੇਂ ਹਾਲਾਤਾਂ ਦੇ ਮੁਤਾਬਕ ਜਿਹੋ ਜਿਹੇ ਉਦੋਂ ਮਤਲਬ ਡਿਵੈਲਪਮੈਂਟ ਹੋਏਗੀ ਹਾਲਾਤਾਂ ਦੀ, ਉਸ ਡਿਵੈਲਪਮੈਂਟ ਦੇ ਮੁਤਾਬਕ ਅਸੀਂ ਆਪਸ ਵਿੱਚ ਦੋਨੋਂ ਫੋਰਮ ਬੈਠਾਂਗੇ, ਬੈਠ ਕੇ ਮੀਟਿੰਗ ਕਰਕੇ ਅਗਲਾ ਫੈਸਲਾ ਲਵਾਂਗੇ।
ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜੇਕਰ ਸਿਚੁਏਸ਼ਨ ਬਣਦੀ ਹੈ, ਜੇਕਰ ਪਬਲਿਕ ਟਰਾਂਸਪੋਰਟ ਦਾ ਜ਼ਿਕਰ ਆਉਂਦਾ ਆ ਜਾਂ ਟ੍ਰੇਨਸ ਦਾ ਜ਼ਿਕਰ ਆਉਂਦਾ ਹੈ, ਕਿਸੇ ਹੋਰ ਵਹੀਕਲ ਦਾ ਜ਼ਿਕਰ ਆਉਂਦਾ, ਤਾਂ ਉਹ ਤਰੀਕੇ ਦੇ ਜ਼ਰੀਏ ਵੀ ਦਿੱਲੀ ਜਾਣ ਨੂੰ ਤਿਆਰ ਹੋ।
ਨਹੀਂ ਨਹੀਂ ਨਹੀਂ, ਇਹਦੇ ਲਈ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਉਹਨਾਂ ਵਹੀਕਲਾਂ ਦੇ ਉੱਤੇ, ਉਹਨਾਂ ਸਾਧਨਾਂ ਦੇ ਨਾਲ ਜੇ ਦਿੱਲੀ ਅਸੀਂ ਜਾਂਦੇ ਹਾਂ ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਹੈ, ਉਹ ਉੱਥੇ ਸਾਨੂੰ ਕੌਣ ਪ੍ਰੋਵਾਈਡ ਕਰਾਏਗਾ?
ਠੀਕ ਹੈ।
ਸੋ ਇਸ ਲਈ ਸਾਨੂੰ ਜਾਣਾ ਤਾਂ ਆਪਦੇ ਸਾਧਨ ਲਿਜਾ ਕੇ ਲੈ ਕੇ ਜਾਣਾ ਪੈਣਾ, ਸਾਨੂੰ ਆਪਦੇ ਟਰੈਕਟਰ ਟਰਾਲੀਆਂ ਲਿਜਾਣੀਆਂ ਪੈਣੀਆਂ। ਇਹਦੇ ਬਿਨਾਂ ਤਾਂ ਸਾਡਾ ਕੋਈ ਹੱਲ ਹੀ ਨਹੀਂ ਹੋ ਸਕਦਾ। ਸੋ ਜਿਹੜੀ ਉਹ ਸਿਚੁਏਸ਼ਨ ਦੀ ਜਿਹੜੀ ਮੈਂ ਗੱਲ ਕੀਤੀ ਹੈ ਕਿ ਸਰਕਾਰ ਗੇਟ ਖੋਲ੍ਹਣ ਦੀ ਗੱਲ ਕਰਦੀ ਹੈ ਔਰ ਸਾਨੂੰ ਟਰੈਕਟਰ ਲਿਜਾਣ ਤੋਂ ਰੋਕਦੀ ਹੈ ਕਿ ਟਰੈਕਟਰ ਨਹੀਂ ਲੈ ਕੇ ਜਾਣੇ, ਫਿਰ ਉੱਥੇ ਤਾਂ ਸਾਨੂੰ ਮੀਟਿੰਗ ਕਰਕੇ ਅਸੀਂ ਫੈਸਲਾ ਲਵਾਂਗੇ ਨਾ ਕਿ ਹੁਣ ਸਾਨੂੰ ਅੱਗੇ ਮਤਲਬ ਕਿਹੜੇ ਰੂਟ ਕਿਵੇਂ ਕਰਨਾ ਚਾਹੀਦਾ।
ਚਲੋ ਗੇਟ ਖੋਲ੍ਹਣ ਦੀ ਗੱਲ ਹੋ ਗਈ, ਗੇਟ ਤਰੀਕੇ ਨਾਲ ਖੋਲ੍ਹੇ ਗਏ। ਹਰਿਆਣਾ ਸਰਕਾਰ ਨੇ ਐਫੀਡੇਵਿਟ ਦਿੱਤਾ ਕਿ ਪਹਿਲਾਂ 2 ਵੀਲਰ ਲਈ, ਫਿਰ 4 ਵੀਲਰ ਦੇ ਲਈ, ਫਿਰ ਹੈਵੀ ਵਹੀਕਲਸ ਦੇ ਲਈ ਅਸੀਂ ਖੋਲ੍ਹ ਦੇਵਾਂਗੇ। ਸਥਿਤੀ ਉਹ ਜਿਹੀ ਬਣਨੀ ਚਾਹੀਦੀ ਹੈ। ਕੀ ਤੁਸੀਂ ਕੋਆਪਰੇਟ ਨਹੀਂ ਕਰ ਰਹੇ? ਆਮ ਲੋਕਾਂ ਦੇ ਲਈ ਵੀ ਰਾਹ ਖੁੱਲ੍ਹ ਜਾਣਾ ਚਾਹੀਦਾ।
ਨਹੀਂ ਨਹੀਂ ਨਹੀਂ, ਅਸੀਂ ਤਾਂ ਸਾਰੇ ਲੋਕਾਂ ਨੇ, ਹੈ ਰੱਬਾ ਕਮਾਲ ਦੀ ਗੱਲ ਹੈ, ਨਵੀਂ ਗੱਲ ਕੱਢ ਲੈਂਦੇ ਹੋ ਤੁਸੀਂ ਪਤਾ ਨਹੀਂ ਕਿੱਥੋਂ। ਅਸੀਂ ਤਾਂ ਕਹਿੰਦੇ ਰਾਹ ਸਾਰਾ ਖੋਲੋ, ਸਾਰਾ ਰਾਹ ਖੋਲੋ, ਪਬਲਿਕ ਵੀ ਜਾਵੇ, ਅਸੀਂ ਵੀ ਜਾਈਏ।
ਠੀਕ ਹੈ।
ਸਾਡਾ ਰਾਹ ਖੋਲਣ ਤੋਂ ਰੁਕਾਵਟ ਅਸੀਂ ਕਿਤੋਂ ਪਾਉਣੇ ਆ? ਰਾਹ ਤਾਂ ਸਰਕਾਰ ਨੇ ਰੋਕਿਆ। ਸਾਡੇ ਵਾਲੇ ਪਾਸੇ ਤੁਸੀਂ ਜਾ ਕੇ ਮਾੜਾ ਚੈੱਕ ਕਰ ਲਿਓ ਕਿਸੇ ਵੇਲੇ, ਐਂਡ ਤੋਂ ਲੈ ਕੇ ਤੇ ਸਿਰੇ ਤੱਕ ਦੋਨਾਂ ਹੀ ਬਾਰਡਰਾਂ ਤੇ ਤੁਹਾਡੀ ਗੱਡੀ ਆਰਾਮ ਨਾਲ ਜਾਏਗੀ।
ਜੀ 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 ਠੀਕ ਹੈ।
ਉੱਥੋਂ ਤੱਕ ਪਹੁੰਚ ਜਾਏਗੀ ਜਿੱਥੇ ਬੈਰੀਕੇਡ ਹੈ।
ਬੈਰੀਕੇਡ ਲੱਗਿਆ। ਠੀਕ ਹੈ।
ਤੇ ਜੇ ਤੁਹਾਡੀ ਗੱਡੀ ਉੱਥੇ ਬੈਰੀਕੇਡ ਤੇ ਪਹੁੰਚ ਗਈ, ਤੇ ਇਹਦਾ ਮਤਲਬ ਪਬਲਿਕ ਵਹੀਕਲ ਸਾਰੇ ਉੱਥੇ ਪਹੁੰਚ ਗਏ।
ਠੀਕ ਹੈ।
ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਵੱਲੋਂ ਨਾ ਪਹਿਲਾਂ ਪ੍ਰੋਬਲਮ ਸੀ, ਨਾ ਹੁਣ ਕੋਈ ਪ੍ਰੋਬਲਮ ਹੈ।
ਪਰ ਜਦੋਂ ਦੂਜੇ ਪਾਸੇ ਦਾ ਜ਼ਿਕਰ ਕਰਦੇ ਆ, ਦੂਜੇ ਪਾਸੇ ਦੇ ਵਿੱਚ ਨਫਰੀ ਵੀ ਉਸ ਤੋਂ ਬਾਅਦ ਕਹਿੰਦੇ ਵਧਾ ਦਿੱਤੀ ਜਾਣ ਲੱਗ ਪਈ, ਥੋੜਾ ਬਹੁਤ ਉੱਥੇ ਜਿਹੜਾ ਫਰਕ ਪੈਂਦਾ ਹੋਰ ਨਜ਼ਰ ਆਇਆ, ਜਦ ਕਿ ਹੁਕਮ ਤਾਂ ਇਹ ਹੁੰਦੇ ਸੀ ਕਿ ਥੋੜੇ ਦਿਨਾਂ ਦੇ ਵਿੱਚ ਰਸਤਾ ਖੋਲ ਦਿੱਤਾ ਜਾਵੇ, ਤਾਂ ਉਹ ਮਨਸ਼ਾ ਲੱਗਦੀ ਨਹੀਂ ਹੈ ਦੂਜੇ ਪਾਸਿਓਂ ਰਸਤਾ ਖੋਲਣ ਦੀ।
ਦੇਖੋ, ਨਫਰੀ ਵਧਾਉਣ ਦੀ ਜਿਹੜੀ ਗੱਲ ਹੈ ਨਾ, ਉਹਨੂੰ ਕਿਸ ਐਂਗਲ ਤੋਂ ਦੇਖਣ ਦੀ ਲੋੜ ਹੈ। ਅਸੀਂ ਕੋਈ ਉੱਥੇ ਜੰਗ ਲੜਨ ਵਾਸਤੇ ਨਹੀਂ ਨਫਰੀ ਵਧਾ ਰਹੇ।
ਠੀਕ ਹੈ।
ਸਾਡੇ ਟਰੈਕਟਰ ਖੜੇ ਨੇ ਨਾ, ਅਸੀਂ ਸਾਡੇ ਜਿਹੜੇ ਸਮਾਨ ਸਮੇਟਣਾ ਹੈ, ਅਗਰ ਕੱਲ ਨੂੰ ਅਸੀਂ ਦਿੱਲੀ ਜਾਣਾ ਹੈ ਤਾਂ ਇੱਕ ਤਰ੍ਹਾਂ ਦਾ ਪਿੰਡ ਵਸੇ ਨਹੀਂ, ਉਹ ਸਾਰੇ ਦਾ ਸਾਰਾ ਸਮਾਨ ਉਖਾੜਨਾ ਹੈ, ਟਰਾਲੀਆਂ ਤੇ ਲੱਦਣਾ ਹੈ, ਅੱਗੇ ਲੈ ਕੇ ਜਾਣਾ ਹੈ।
ਜੀ। ਠੀਕ ਹੈ।
ਟਰੈਕਟਰਾਂ ਦੇ ਤੇਲ ਚੈੱਕ ਕਰਨੇ ਨੇ, ਟਰੈਕਟਰ ਲੈ ਕੇ ਆਉਣੇ ਨੇ। ਕੁਝ ਬੰਦਿਆਂ ਨੇ ਆਪਦੀਆਂ ਟਰਾਲੀਆਂ ਖੜੀਆਂ ਨੇ, ਟਰੈਕਟਰ ਝੋਨਾ ਦੇ ਕਣਕ ਦੀ ਕਟਾਈ ਵਾਸਤੇ, ਝੋਨੇ ਦੀ ਲਵਾਈ ਵਾਸਤੇ ਲੈ ਕੇ ਲੋਕ ਉਹ ਦੁਬਾਰਾ ਤਾਂ ਆਉਣਗੇ ਨਾ, ਤੇ ਉਹਨਾਂ ਨੇ ਆ ਕੇ ਆਪਦੀ ਮਸ਼ੀਨਰੀ ਅੱਗੇ ਲੈ ਕੇ ਜਾਣ ਵਾਸਤੇ ਉਹਦੇ ਚ ਆਉਣਾ, ਉਹਦੇ ਲਈ ਉਹ ਆ ਰਹੇ ਨੇ ਸਾਰੇ।
ਡੱਲੇਵਾਲ ਸਾਹਿਬ, ਪਰ ਜਦੋਂ ਅਸੀਂ ਮੰਗਾਂ ਦਾ ਜ਼ਿਕਰ ਕਰਦੇ ਹਾਂ ਜਾਂ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਜਿਹੜੀਆਂ ਮੰਗਾਂ ਤੁਸੀਂ ਉੱਥੇ ਜਾ ਕੇ ਵੀ ਮਨਵਾਉਣੀਆਂ ਨੇ, ਉਹ ਅਕਸਰ ਟੇਬਲ ਟਾਕ ਨਾਲ ਹੀ ਹੱਲ ਹੋਣੀਆਂ ਨੇ। ਜੇ ਸਰਕਾਰ ਪਹਿਲ ਨਹੀਂ ਕਰ ਰਹੀ, ਹਾਲਾਂਕਿ 3.0 ਹੋ ਗਿਆ, ਤੀਜੀ ਵਾਰ ਸਰਕਾਰ ਆ ਗਈ, ਸੱਤਾ 'ਚ ਆ ਗਈ, ਮੰਗਾਂ ਤੁਹਾਡੀਆਂ ਅਜੇ ਵੀ ਉਹੀ ਨੇ, ਤਾਂ ਤੁਸੀਂ ਪਹਿਲ ਕਦਮੀ ਕੀਤੀ, ਹਾਲਾਂਕਿ ਤੁਸੀਂ ਰਾਹੁਲ ਗਾਂਧੀ ਨਾਲ ਮੁਲਾਕਾਤ ਕਰਕੇ ਆਏ ਹੋ, ਕਿ ਨਰਿੰਦਰ ਮੋਦੀ ਨਾਲ ਜਾਂ ਨਵੇਂ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਕਰਨ ਦੀ ਪਹਿਲ ਕੀਤੀ?
ਦੇਖੋ, ਮੈਨੂੰ ਲੱਗਦਾ ਇਹ ਸਵਾਲ ਆਪਣੇ ਆਪ ਦੇ ਵਿੱਚ ਕੋਈ ਉਹ ਅਹਿਮੀਅਤ ਨਹੀਂ ਰੱਖਦਾ। ਕਿਉਂ? ਅਗਰ ਪ੍ਰਧਾਨ ਮੰਤਰੀ ਬਦਲ ਜਾਂਦਾ, ਅਗਰ ਗ੍ਰਹਿ ਮੰਤਰੀ ਬਦਲ ਜਾਂਦਾ, ਅਗਰ ਸਰਕਾਰ ਬਦਲ ਜਾਂਦੀ, ਤਾਂ ਉਹ ਨਵੀਂ ਸਰਕਾਰ ਕੋਲੇ ਸਾਡਾ ਮੈਮੋਰੰਡਮ ਜਾਣਾ ਜ਼ਰੂਰੀ ਬਣਦਾ ਸੀ।
ਠੀਕ ਹੈ।
ਸਰਕਾਰ ਲਗਭਗ ਸਾਰੀ ਉਹ ਹੈ, ਤੇ ਜਦੋਂ ਸਰਕਾਰ ਉਹ ਹੈ, ਸਪੀਕਰ ਤੱਕ ਉਹ ਹੈ, ਪ੍ਰਧਾਨ ਮੰਤਰੀ ਤੱਕ ਉਹ ਹੈ, ਤਾਂ ਉਹਨਾਂ ਸਾਰਿਆਂ ਦੇ ਕੋਲੇ ਸਾਡੇ ਮੈਮੋਰੰਡਮ ਜਾ ਚੁੱਕੇ ਨੇ ਔਰ ਉਹਨਾਂ ਮੈਮੋਰੰਡਮ ਦੇ ਥਰੂ ਉਹ ਸਰਕਾਰ ਦੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ, ਸਰਕਾਰ ਸਾਨੂੰ ਸੱਦੇ ਔਰ ਸੱਦ ਕੇ ਗੱਲਬਾਤ ਕਰੇ।
ਠੀਕ ਹੈ।
ਤੋ ਜੇ
ਸਰਕਾਰ ਜੇ ਨਹੀਂ ਸੱਦ ਰਹੀ, ਮੀਨਸ ਸਰਕਾਰ ਕੰਸੀਡਰ ਨਹੀਂ ਕਰ ਰਹੀ ਜਾਂ ਤੁਹਾਡਾ ਪ੍ਰਭਾਵ ਨਹੀਂ ਮੰਨ ਰਹੀ। ਬੇਸ਼ੱਕ ਤੁਸੀਂ 6 ਮਹੀਨੇ ਹੋ ਗਏ ਸ਼ੰਭੂ ਬਾਰਡਰ ਤੇ ਬੈਠੇ, 6 ਮਹੀਨੇ ਹੋ ਗਏ ਖਨੌਰੀ ਬਾਰਡਰ ਤੇ ਬੈਠੇ, ਲੋਕ ਸਭਾ ਚੋਣਾਂ ਲੰਘ ਗਈਆਂ, ਲੋਕ ਸਭਾ ਚੋਣਾਂ ਲੰਘਣ ਤੋਂ ਬਾਅਦ ਦੁਬਾਰਾ ਸਰਕਾਰ ਤੀਜੀ ਵਾਰ ਰਿਪੀਟ ਹੋ ਜਾਂਦੀ ਹੈ, ਕਿਸਾਨਾਂ ਦਾ ਦਬਾਅ ਨਹੀਂ ਮੰਨਿਆ ਜਾ ਰਿਹਾ।
ਨਹੀਂ, ਦੇਖੋ, ਮੈਂ ਇੱਕ ਬੇਨਤੀ ਕਰਾਂ, ਅਸੀਂ ਇੱਕ ਲੋਕਤੰਤਰਕ ਦੇਸ਼ 'ਚ ਵਸਦੇ ਹਾਂ। ਡੈਮੋਕ੍ਰੈਟਿਕ ਕੰਟਰੀ ਦੇ ਅੰਦਰ ਇਹ ਗੱਲ ਹੈ ਕਿ ਅਗਰ ਕੋਈ ਇੱਕ ਵੀ ਆਦਮੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਦਾ ਨਜ਼ਰ ਆਉਂਦਾ ਹੈ ਰੋਡ ਤੇ, ਬਾਹਰ ਖੜ ਕੇ ਕਿਸੇ ਆਫਿਸ ਦੇ ਬਾਹਰ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਉਹਦੀ ਗੱਲ ਸੁਣੇ।
ਜੀ, ਠੀਕ ਹੈ।
ਇਹ ਸਵਾਲ ਸਰਕਾਰ ਤੇ ਬਣਦੇ ਨੇ ਕਿ ਭਾਈ 6 ਮਹੀਨਿਆਂ ਤੋਂ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਤੁਹਾਨੂੰ ਦਿਸ ਨਹੀਂ ਰਹੇ, ਤੁਸੀਂ ਉਹਨਾਂ ਦੀ ਸੁਣ ਨਹੀਂ ਰਹੇ।
ਹੂੰ
ਹੁਣ ਜਦੋਂ ਸਾਡੇ ਤੇ ਗੋਲੀਆਂ ਚੱਲੀਆਂ, ਉਹ ਕਿਹਨੇ ਚਲਾਈਆਂ?
ਠੀਕ ਹੈ, ਠੀਕ ਹੈ,
ਸਰਕਾਰ ਨੇ ਚਲਾਈਆਂ। ਤੇ ਉਹ ਸਰਕਾਰ ਦੇ ਕੰਨ ਤੇ ਸਰਕਾਰ ਦੀਆਂ ਅੱਖਾਂ ਸਾਡੇ ਵਿੱਚ 24 ਘੰਟੇ ਫਿਰਦੀਆਂ ਨੇ, ਇੱਕ ਇੱਕ ਰਿਪੋਰਟ ਦੇ ਰਹੀਆਂ ਨੇ। ਤਾਂ ਫਿਰ ਉਹ ਸਰਕਾਰ ਤੱਕ ਸਾਡਾ ਮੈਸੇਜ ਨਹੀਂ ਜਾ ਰਿਹਾ ਵੀ ਦੇਸ਼ ਦਾ ਕਿਸਾਨ ਬੈਠਾ ਸੜਕਾਂ ਤੇ ਰੁਲ ਰਿਹਾ ਹੈ?
ਹੂੰ
ਸਰਕਾਰ ਨੂੰ ਇਹ ਮੈਸੇਜ ਨਹੀਂ ਜਾ ਰਿਹਾ ਕਿ ਇੱਕ ਨੌਜਵਾਨ ਸ਼ਹੀਦ ਹੋ ਗਿਆ? ਕੀ ਸਰਕਾਰ ਨੂੰ ਇਹ ਮੈਸੇਜ ਨਹੀਂ ਜਾ ਰਿਹਾ ਕਿ ਰੋਜ਼ ਕਿਤੇ ਨਾ ਕਿਤੇ ਕਿਸਾਨ ਦੀ ਸ਼ਹਾਦਤ ਹੋ ਰਹੀ ਹੈ?
ਠੀਕ ਹੈ।
ਜੀ।
ਸੋ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਨੂੰ ਪਤਾ ਆ, ਸਰਕਾਰ ਖੁਦ ਹੁਣ ਗੱਲਬਾਤ ਨਹੀਂ ਕਰਨਾ ਚਾਹੁੰਦੀ।
ਜੀ
ਤੁਹਾਡੇ ਕਹਿਣ ਦਾ ਮਤਲਬ ਇਹ ਮੰਨੀਏ?
ਹਾਂ, ਸਰਕਾਰ ਜਿੱਦ ਕਰਕੇ ਬੈਠੀ ਹੋਈ ਹੈ ਤੇ ਜਿਹੜਾ ਬੰਦਾ ਜਿੱਦ ਕਰਕੇ ਬੈਠਾ ਹੋਵੇ, ਫਿਰ ਉਹਦੇ ਕੋਲ ਜੇ ਜਾ ਕੇ ਵੀ ਕਵਾਂਗੇ ਵੀ ਸਾਡੀ ਹੁਣ ਗੱਲ ਸੁਣ, ਤਾਂ ਮੇਰਾ ਖਿਆਲ ਹੈ ਫਿਰ ਵੀ ਨਹੀਂ ਸੁਣਨੀ।
ਫਿਰ ਜਦ ਟੁੱਟੂਗੀ ਕਿਵੇਂ?
ਨਹੀਂ, ਇਹ ਤਾਂ ਅਗਲੇ ਦਾ, ਵੇਖੋ ਮੱਝ ਹੈ ਨਾ, ਕੱਟਾ ਉਦੋਂ ਨੇੜੇ ਜਾਂਦਾ ਜਦੋਂ ਮੱਝ ਦਾ ਮਨ ਬਣਦਾ ਹੈ ਦੁੱਧ ਪਿਆਉਣ ਦਾ।
ਮਨ ਬਣ ਜਾਂਦਾ। ਠੀਕ ਹੈ, ਠੀਕ ਹੈ।
ਉਦੋਂ ਮੱਝ ਵੀ ਦੁੱਧ ਲਾਹ ਲੈਂਦੀ ਹੈ ਤੇ ਕੱਟਾ ਵੀ ਦੁੱਧ ਚੁੰਘ ਲੈਂਦਾ ਹੈ।
ਤਾਂ ਤੁਸੀਂ ਫਿਰ ਇੰਤਜ਼ਾਰ ਕਰ ਰਹੇ ਹੋ ਕਦੋਂ ਦੁੱਧ ਲਵੇ ਉਧਰੋਂ।
ਕਦੋਂ ਦੁੱਧ ਲਵੇ, ਕਦੋਂ ਸਾਨੂੰ ਆਵਾਜ਼ ਮਾਰਨ, ਅਸੀਂ ਉਦੋਂ ਜਾਵਾਂਗੇ।
ਠੀਕ ਹੈ। ਅੱਛਾ, ਤੁਹਾਡੇ ਜੇਕਰ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤਾਂ ਇੱਕ ਬਾਲੀਵੁੱਡ ਅਦਾਕਾਰਾ ਹੁਣ ਐਮਪੀ ਬਣ ਗਏ ਕੰਗਨਾ ਰਣੌਤ, ਅਕਸਰ ਉਹ ਅੰਦੋਲਨ ਨੂੰ ਲੈ ਕੇ ਬੜੀਆਂ ਟੀਕਾ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਸੀ। ਹੁਣ ਇੱਕ ਉਹਨਾਂ ਦੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰ ਲਈਏ ਜਾਂ ਅਸੀਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਲਈਏ ਜਾਂ ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਕਹਿੰਦੇ ਨੇ ਕਿ ਉਹਨਾਂ ਵਿੱਚ ਇੱਕ ਸੀਨ ਫਿਲਮਾਇਆ ਗਿਆ ਤਾਂ ਉਹ ਪੰਜਾਬ ਦੇ ਵਿੱਚ ਦੁਬਾਰਾ ਉਹੋ ਜਿਹੇ ਹਾਲਾਤ ਬਣਾਉਣ ਦੀ ਕੋਸ਼ਿਸ਼ ਉਹ ਫਿਲਮ ਦੇ ਜ਼ਰੀਏ ਕੀਤਾ ਜਾ ਰਿਹਾ। ਸੋ ਕੀ ਕਹਿਣਾ ਚਾਹੁੰਦੇ ਹੋ ਉਸ ਫਿਲਮ ਦੇ ਟ੍ਰੇਲਰ ਬਾਰੇ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਿੰਨੀ ਦੇਰ ਤੱਕ ਅੱਖਾਂ ਨਾਲ ਕੁਝ ਵੇਖੀਏ ਨਾ, ਓਨਾ ਚਿਰ ਕਿਸੇ ਤਰ੍ਹਾਂ ਦੀ ਵੀ ਟਿੱਪਣੀ ਕਰਨੀ ਉਚਿਤ ਨਹੀਂ।
ਹੂੰ ਠੀਕ ਹੈ।
ਮੈਂ ਦੇਖ ਲਾਂਗਾ ਉਹ ਫਿਲਮ ਦੇ ਵਿੱਚ ਕੀ ਹੈ। ਅਗਰ ਉਹ ਕੋਈ ਇਤਰਾਜ਼ਯੋਗ ਚੀਜ਼ ਹੋਏਗੀ, ਵਾਕਿਆ ਲੱਗੇਗਾ ਕਿ ਪੰਜਾਬ ਦੇ ਹਾਲਾਤਾਂ ਨੂੰ ਜਾਂ ਦੇਸ਼ ਦੇ ਵਿੱਚ ਪੋਲਰਾਈਜੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ, ਆਪਸੀ ਭਾਈਚਾਰੇ ਨੂੰ ਤੋੜਨ ਦੀ ਜੇ ਗੱਲ ਕੀਤੀ ਜਾ ਰਹੀ ਹੈ, ਮੈਂ ਕਹਿੰਦਾ ਸਾਨੂੰ ਰੌਲਾ ਪਾਉਣ ਦੀ ਲੋੜ ਨਹੀਂ।
ਹੂੰ
ਸਾਡੀ ਸਰਕਾਰ ਜਿਹੜੀ ਰੋਜ਼ ਏਕਤਾ ਅਖੰਡਤਾ, ਏਕਤਾ ਅਖੰਡਤਾ, ਏਕਤਾ ਅਖੰਡਤਾ ਦੇ ਢੋਲ ਕੁੱਟਦੀ ਹੈ, ਉਹ ਸਰਕਾਰ ਨੂੰ ਆਪਣੇ ਆਪ ਉਹਦੇ ਤੇ ਬੈਨ ਲਾ ਦੇਣਾ ਚਾਹੀਦਾ।
ਹੂੰ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਕਿਰਦਾਰ ਕਰਦੇ ਦਿਖਾਇਆ ਗਿਆ ਇੱਕ ਅਦਾਕਾਰ ਨੂੰ, ਉੱਥੇ ਬਲੂ ਸਟਾਰ ਦੀ ਜ਼ਿਕਰ ਹੋ ਰਿਹਾ, ਉੱਥੇ ਖਾਲਿਸਤਾਨ ਦਾ ਜ਼ਿਕਰ ਹੋ ਰਿਹਾ ਆ, ਤਾਂ ਕੀ ਲੱਗਦਾ ਹੈ ਵਾਕਈ ਉਹ ਕਿਤੇ ਨਾ ਕਿਤੇ ਕੋਈ ਸਾਜ਼ਿਸ਼ ਹੈ ਨਵੀਂ ਉਸ ਫਿਲਮ ਦੇ ਜ਼ਰੀਏ ਲਿਆਉਣ ਦੀ ਜਾਂ ਕੁਝ ਹੋਰ ਹੈ?
ਨਹੀਂ, ਮੈਂ ਫਿਰ ਉਹੀ ਗੱਲ ਕਰਦਾ ਕਿ ਉਹਨੂੰ ਚੈੱਕ ਕਰਨ ਦੀ ਲੋੜ ਹੈ, ਚੈੱਕ ਕਰਨਾ ਪਏਗਾ।
ਹੂੰ ਹੂੰ
ਕਈ ਵਾਰੀ ਬੰਦਾ ਸੋਚ ਕੇ ਕੁਝ ਹੋਰ ਸੋਚ ਨਾਲ ਕੰਮ ਕਰਦਾ ਹੈ।
ਠੀਕ ਹੈ,
ਮਹਾਰਾਜ ਨੇ ਬਾਣੀ 'ਚ ਇੱਕ ਗੱਲ ਲਿਖੀ ਹੈ, ਮਤਾ ਪਕਾਇਆ ਪੂਰਬ ਕਾ ਤੇ ਪੱਛਮ ਹੀ ਲੈ ਜਾਤਾ।
ਠੀਕ ਹੈ,
ਉਹ ਪਤਾ ਨਹੀਂ ਕਿਸ ਪਰਪਜ਼ ਲਈ ਬਣਾਈ ਹੋਵੇ ਤੇ ਉਹਨੇ ਪਤਾ ਨਹੀਂ ਪਰਪਜ਼ ਕੀ ਹੱਲ ਕਰ ਦੇਣਾ, ਉਹਨੇ ਰਾਹ ਪਤਾ ਨਹੀਂ ਕਿਹੜਾ ਤੋਰ ਦੇਣਾ।
ਠੀਕ ਹੈ।
ਸੋ ਇਹ ਉਹਨਾਂ ਦੀ ਮਰਜ਼ੀ ਨਾਲ ਨਹੀਂ ਸਾਰਾ ਕੁਝ ਹੋਣਾ, ਪਰ ਇਹ ਜ਼ਰੂਰ ਹੈ ਵੀ ਸਾਡੀ ਸਰਕਾਰ ਨੂੰ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ। ਅਗਰ ਦੇਸ਼ ਦੀ ਏਕਤਾ, ਦੇਸ਼ ਦੀ ਅਖੰਡਤਾ, ਆਪਸੀ ਪਿਆਰ ਭਾਵਨਾ ਦੇ ਵਿੱਚ ਫਰਕ ਪਾਉਣ ਵਾਲੀ ਕੋਈ ਗੱਲ ਅਗਰ ਕਰਦਾ ਹੈ ਤਾਂ ਉਹਦੇ ਤੇ ਮਤਲਬ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ।
ਡੱਲੇਵਾਲ ਸਾਹਿਬ, ਤੁਸੀਂ ਸਿਰਫ ਕਿਸਾਨੀ ਨਹੀਂ, ਹਾਲਾਂਕਿ ਹੋਰ ਸਮਾਜਿਕ ਮੁੱਦਿਆਂ ਤੇ ਵੀ ਅਕਸਰ ਗੱਲਬਾਤ ਕਰਦੇ ਨਜ਼ਰ ਆਏ ਹੋ, ਹਾਲਾਂਕਿ ਸੰਘਰਸ਼ ਦਾ ਹਿੱਸਾ ਬਣਦੇ ਨਜ਼ਰ ਆਏ ਹੋ। ਕਲਕੱਤਾ ਦੇ ਵਿੱਚ ਇੱਕ ਬਲਾਤਕਾਰ ਹੁੰਦਾ, ਸਿਰਫ ਕਲਕੱਤਾ ਦੇ ਵਿੱਚ ਨਹੀਂ ਹੁੰਦਾ, ਚਲੋ ਕਲਕੱਤਾ ਦੇ ਵਿੱਚ ਡਾਕਟਰ ਦੇ ਨਾਲ ਜ਼ਰੂਰ ਹੁੰਦਾ, ਉਹ ਤੋਂ ਬਾਅਦ ਡਾਕਟਰਾਂ ਦੀ ਸੁਰੱਖਿਆ ਦਾ ਇੱਕ ਸਵਾਲ ਜ਼ਰੂਰ ਉੱਠਦਾ ਆ। ਤਾਂ ਡਾਕਟਰ ਜਿਹੜਾ ਵਰਗ ਹੈ ਉਹਨਾਂ ਵਿੱਚ ਇੱਕ ਡਰ ਦਾ ਮਾਹੌਲ ਹੁਣ ਪੈਦਾ ਹੋ ਗਿਆ। ਸਰਕਾਰ ਕੀ ਤੁਹਾਨੂੰ ਲੱਗਦਾ ਵੀ ਹੁਣ ਜ਼ਿੰਮੇਵਾਰੀ ਉਹੋ ਜਿਹੀ ਨਿਭਾ ਰਹੀ ਆ, ਜਾਂ ਤੁਹਾਨੂੰ ਕੀ ਲੱਗਦਾ ਵੀ ਇਸ ਤੋਂ ਬਾਅਦ ਕਿੱਦਾਂ ਦੇ ਕਦਮ ਚੁੱਕਣੇ ਚਾਹੀਦੇ ਨੇ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਿਸ ਤਰ੍ਹਾਂ ਦੀ ਉਹ ਘਟਨਾ ਹੈ ਉਹਨੂੰ ਡਾਕਟਰ ਨਾਲ ਵਾਪਰ ਗਈ, ਆਪਾਂ ਡਾਕਟਰ ਨਾਲ ਜੁੜ ਗਈ ਗੱਲ, ਉਹ ਮੇਰਾ ਖਿਆਲ ਹੈ ਪਤਾ ਨਹੀਂ ਕਿੰਨੀਆਂ ਧੀਆਂ ਨਾਲ ਇਹ ਵਾਪਰ ਚੁੱਕੀ ਆ, ਆਮ ਕਮਿਊਨਿਟੀ ਦੀਆਂ ਧੀਆਂ ਨਾਲ ਇਹ ਵਾਪਰ ਰਹੀ ਹੈ।
ਹੂੰ ਜੀ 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 ਠੀਕ ਹੈ,
ਔਰ ਤੁਸੀਂ ਦੇਖਿਆ ਮਣੀਪੁਰ ਦੇ ਵਿੱਚ ਇਹੀ ਕੁਝ ਹੋਇਆ, ਇਹ ਪਹਿਲਾਂ ਹੋਰ ਲੜਕੀਆਂ ਨਾਲ ਇਹ ਕੁਛ ਹੋਇਆ, ਆਪਣੇ ਪਟਿਆਲੇ 'ਚ ਇਹ ਕੁਛ ਹੋਇਆ, ਸਾਰਾ ਕੁਛ ਆਪਾਂ ਦੇਖਿਆ ਹੈ।
ਬਿਲਕੁਲ। ਹੂੰ ਜੀ ਜੀ ਜੀ
ਅਗਰ ਇਹ ਕੁਛ ਹੋ ਰਿਹਾ ਹੈ ਤਾਂ ਮੈਨੂੰ ਲੱਗਦਾ ਸਾਡੀ ਸਰਕਾਰਾਂ ਨੂੰ ਇਹਦੇ ਤੇ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਇਹ ਕਹਿੰਦੇ ਨੇ ਲੜਕੀ ਬਚਾਓ ਲੜਕੀ ਪੜ੍ਹਾਓ, ਜਿਹੜੇ ਲੜਕੀ ਬਚਾਓ ਲੜਕੀ ਪੜ੍ਹਾਓ ਦੀ ਗੱਲ ਕਰਦੇ ਆ, ਜਾਂ ਜਿਹੜੇ ਲੋਕ ਲਗਾਤਾਰ ਨੰਨੀ ਛਾਂ ਨੰਨੀ ਛਾਂ ਦੇ ਢੋਲ ਕੁੱਟਦੇ ਰਹੇ ਨੇ, ਅਗਰ ਉਹਨਾਂ ਦੀ ਟਰਮ ਦੇ ਵਿੱਚ ਕਿਸੇ ਦੇ ਵੀ ਸਮੇਂ ਦੇ ਉੱਤੇ ਉਹਨਾਂ ਤੋਂ ਆਪਦੇ ਸਮੇਂ ਰਹਿੰਦਿਆਂ ਕੋਈ ਇਹੋ ਜਿਹਾ ਕਾਨੂੰਨ ਨਹੀਂ ਬਣਾਇਆ ਗਿਆ ਕਿ ਕੋਈ ਆਦਮੀ ਕਿਸੇ ਔਰਤ ਦੀ, ਕਿਸੇ ਧੀ ਦੀ ਇੱਜ਼ਤ ਵੱਲ ਅੱਖ ਪੱਟ ਕੇ ਨਾ ਝਾਕ ਸਕੇ, ਤਾਂ ਫਿਰ ਨੰਨੀ ਛਾਂ ਕਹਿਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਹੂੰ ਹੂੰ ਠੀਕ ਹੈ,
ਫਿਰ ਜੇ ਇਹ ਕੋਈ ਵਿਵਸਥਾ ਨਹੀਂ ਕੀਤੀ ਜਾਂਦੀ ਤਾਂ ਲੜਕੀ ਬਚਾਓ ਲੜਕੀ ਪੜ੍ਹਾਓ ਵਰਗੇ ਸ਼ਬਦ ਵਰਤਣ ਦੀ, ਨਾਅਰੇ ਲਾਉਣ ਦੀ ਕੋਈ ਲੋੜ ਨਹੀਂ, ਇਹ ਬੇਮਾਇਨੇ ਨੇ ਸਾਰੇ। ਤੇ ਉਸ ਤੋਂ ਅੱਗੇ ਜਦੋਂ ਗੱਲ ਆ ਜਾਂਦੀ ਹੈ, ਇਹ ਇੱਕ ਲੜਕੀ ਜਿਹੜੀ ਡਾਕਟਰ ਹੈ, ਇਹ ਬੇਹੱਦ ਸ਼ਰਮਨਾਕ ਗੱਲ ਹੈ ਕਿ ਲੜਕੀਆਂ ਅੱਧੀ ਅੱਧੀ ਰਾਤ ਨੂੰ ਡਿਊਟੀ ਨਿਭਾਉਂਦੀਆਂ ਨੇ, ਉਹ ਲੋਕਾਂ ਦੀ ਲਾਈਫ ਨੂੰ ਸੇਵ ਕਰਨ ਲਈ ਖਪ ਰਹੀਆਂ ਨੇ, ਤੇ ਦੂਸਰੇ ਪਾਸੇ ਉਹਨਾਂ ਆਪਦੀਆਂ ਦੀ ਲਾਈਫ ਵਿਚਾਰੀਆਂ ਦੀ ਸੇਵ ਨਹੀਂ ਹੈ, ਉਹਨਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੀ ਵਿਚਾਰੀਆਂ ਦੀ ਆਬਰੂ, ਉਹਨਾਂ ਦੀ ਇੱਜ਼ਤ ਦੇ ਉੱਤੇ ਹੱਥ ਡਾਲਿਆ ਜਾਂਦਾ।
ਹੂੰ ਜੀ ਜੀ ਸੇਫ ਨਹੀਂ ਹੈ। ਹੂੰ
ਮੈਂ ਕਹਿੰਦਾ ਇਹ ਅਤੀ ਸ਼ਰਮਨਾਕ ਗੱਲ ਹੈ ਔਰ ਸਾਡੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਦੇ ਖਿਲਾਫ ਇਹੋ ਜਿਹੀ ਵਿਵਸਥਾ ਬਣੀ ਹੋਵੇ। ਅਗਰ ਬਣੀ ਹੁੰਦੀ, ਮੈਂ ਪਹਿਲਾਂ ਦੀ ਗੱਲ ਕਰਦਾ, ਅਗਰ ਪਹਿਲਾਂ ਬਣੀ ਹੁੰਦੀ ਕਿ ਕੋਈ ਲੜਕੀ ਦੇ ਵੱਲ ਝਾਕੇਗਾ ਨਹੀਂ, ਕੱਲੀ ਲੜਕੀ ਜਿੱਥੇ ਮਰਜ਼ੀ ਅੱਧੀ ਰਾਤ ਤੁਰੀ ਫਿਰਦੀ ਹੋਵੇ ਕੋਈ ਝਾਕੇਗਾ ਨਹੀਂ, ਤਾਂ ਮੇਰਾ ਖਿਆਲ ਹੈ ਉਹ ਲੜਕੀ ਨਾਲ ਸ਼ਾਇਦ ਇਹ ਗੱਲ ਨਾ ਬਣਦੀ।
ਜੀ ਹੂੰ
ਇਹ ਇਹਨਾਂ ਦਾ ਅੱਖਾਂ ਮੀਚ ਕੇ ਖੁੱਲ੍ਹਾ ਰਾਜ ਪ੍ਰਬੰਧ ਚਲਾਉਣਾ ਤੇ ਗੁੰਡਿਆਂ ਦਾ ਗੁੰਡਾ ਰਾਜ ਪੈਦਾ ਕਰਨਾ ਉਹਦੀ ਦੇਣ ਹੈ।
ਠੀਕ ਹੈ,
ਔਰ ਉਹਨਾਂ ਲੜਕੀਆਂ ਦੇ ਨਾਲ ਸਾਰੀਆਂ ਦੇ ਨਾਲ ਅਸੀਂ ਉਹਨਾਂ ਜਿਹੜੇ ਸਾਡੇ ਡਾਕਟਰ ਨੇ ਉਹਨਾਂ ਦੀ ਇਸ ਐਜੀਟੇਸ਼ਨ ਦਾ ਅਸੀਂ ਕੱਲ੍ਹ ਵੀ ਜਾ ਕੇ ਪਟਿਆਲੇ ਹਸਪੀਟਲ ਦੇ ਵਿੱਚ ਗਏ, ਰਜਿੰਦਰਾ ਹਸਪੀਟਲ ਦੇ ਵਿੱਚ ਉਹਨਾਂ ਨੂੰ ਅਸੀਂ ਸਮਰਥਨ ਦੇ ਕੇ ਆਏ ਹਾਂ।
ਹੂੰ ਜੀ ਜੀ
ਅੱਜ ਫੇਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਕਹਾਂਗੇ ਕਿ ਅਸੀਂ ਪੂਰੀ ਤਰ੍ਹਾਂ ਐਸਕੇਐਮ ਨਾਨ ਪੋਲੀਟੀਕਲ ਉਸ ਬੱਚੀ ਦੇ ਨਾਲ ਹੈ, ਕੱਲ੍ਹ ਵੀ ਨਾਲ ਸੀ, ਅੱਗੇ ਵੀ ਨਾਲ ਹੈ। ਜਿੱਥੇ ਵੀ ਕਿਸੇ ਧੀ ਨਾਲ ਅਜਿਹਾ ਕੁਝ ਵਾਪਰੇਗਾ, ਅਸੀਂ ਉਸੇ ਥਾਂ ਦੇ ਉੱਤੇ ਉਸ ਧੀ ਦੇ ਨਾਲ ਖੜਾਂਗੇ, ਚਾਹੇ ਧੀ ਕਿਤੋਂ ਦੀ ਵੀ ਜੰਮੀ ਕਿਉਂ ਨਾ ਹੋਵੇ। ਸਾਨੂੰ ਇਹ ਜ਼ਰੂਰੀ ਨਹੀਂਗਾ ਕਿ ਸਾਡੀ ਪੰਜਾਬ ਦੀ ਧੀ ਹੈ।
ਜੀ ਜੀ
ਆ ਪਿੱਛੇ ਕੀ ਹੋਇਆ, ਇਹਨਾਂ ਨੇ ਆ ਸਾਡੀਆਂ ਖਿਡਾਰੀ ਲੜਕੀਆਂ ਨੂੰ ਸੜਕਾਂ ਤੇ ਧੂਹਿਆ ਗਿਆ ਔਰ ਉਹਨਾਂ ਦਾ ਇੱਕ ਜਿਹੜੀ ਫੈਡਰੇਸ਼ਨ ਦਾ ਮੁਖੀ ਹੁੰਦਾ ਨਾ ਜੀ, ਉਹ ਫੈਡਰੇਸ਼ਨ ਦਾ ਮੁਖੀ ਉਹਨਾਂ ਦਾ ਬਾਪ ਦੇ ਵਰਗੇ ਬਰਾਬਰ ਰੁਤਬਾ ਰੱਖਦਾ ਹੈ।
ਹੂੰ ਜੀ,
ਅਗਰ ਫੈਡਰੇਸ਼ਨ ਦਾ ਮੁਖੀ ਹੀ ਉਹਨਾਂ ਲੜਕੀਆਂ ਨਾਲ ਛੇੜਛਾੜ ਕਰੇ ਤਾਂ ਕਿੱਡੀ ਸ਼ਰਮ ਦੀ ਗੱਲ ਹੈ, ਡੁੱਬ ਮਰਨ ਵਾਲੀ ਗੱਲ ਹੈ।
ਬਿਲਕੁਲ,
ਔਰ ਉਹ ਕੁੜੀਆਂ ਨੇ ਪ੍ਰੋਟੈਸਟ ਕੀਤਾ, ਪ੍ਰੋਟੈਸਟ ਕੀਤਾ ਤੇ ਪੁਲਿਸ ਨੇ ਘੜੀਸੀਆਂ ਉਹ।
ਹੂੰ
ਔਰ ਇਹ ਤਾਂ ਹਾਲਾਤ ਆ ਸਾਡੇ ਦੇਸ਼ ਦੇ ਅੰਦਰ। ਔਰ ਜਿਨ੍ਹਾਂ ਲੜਕੀਆਂ ਨੇ ਦੇਸ਼ ਦਾ ਤਿਰੰਗਾ ਫਹਿਰਾਇਆ ਔਰ ਪੂਰੇ ਵਰਲਡ ਦੇ ਵਿੱਚ ਉਹਦਾ ਨਾਮ ਰੋਸ਼ਨ ਕੀਤਾ, ਹੁਣ ਉਹ ਤੋਂ ਅੱਗੇ ਦੌੜ ਕਰਿਓ, ਉਹੀ ਲੜਕੀਆਂ ਜਿਨ੍ਹਾਂ ਨੂੰ ਉੱਥੇ ਧੂਹਿਆ ਗਿਆ, ਉਸ ਲੜਕੀ ਨੇ ਓਲੰਪਿਕ ਦੇ ਵਿੱਚ ਇੱਕ ਇਹੋ ਜਿਹੇ ਖਿਡਾਰੀ ਨੂੰ ਉਹਨੇ ਮਤਲਬ ਚਿੱਤ ਕੀਤਾ ਹੈ ਜਿਹਦਾ ਜ਼ਿੰਦਗੀ ਦਾ ਇਹ ਐਕਸਪੀਰੀਅੰਸ ਸੀ ਅੱਜ ਤੱਕ।
ਜੀ, ਬਿਲਕੁਲ। 82-0 ਦਾ ਰਿਕਾਰਡ ਸੀ ਉਹ ਜਾਪਾਨ ਦੀ ਉਹ ਖਿਡਾਰਨ ਜਿਹੜਾ ਅਨਬੀਟੇਬਲ ਜਿਹਨੂੰ ਕਿਹਾ ਗਿਆ।
ਹਾਂ, ਜਿਹੜੀ ਲੜਕੀ ਅੱਜ ਤੱਕ ਹਾਰੀ ਨਹੀਂ, ਉਸ ਲੜਕੀ ਨੂੰ ਯਾਰ ਸਾਡੀ ਕੁੜੀ ਨੇ ਹਰਾਇਆ, ਭਾਰਤ ਦੀ ਕੁੜੀ ਨੇ ਹਰਾਇਆ।
ਜੀ ਬਿਲਕੁਲ, ਹੂੰ
ਸਾਨੂੰ ਭਾਰਤ ਨੂੰ ਤਾਂ ਮਤਲਬ ਮਾਣ ਨਾਲ ਸਿਰ ਉੱਚਾ ਕਰਤਾ ਸਾਡਾ ਕੁੜੀ ਨੇ। ਤੇ ਸਾਡੇ ਨਾਲ ਇੱਥੇ ਇਹਨਾਂ ਕੁੜੀਆਂ ਨਾਲ ਇਹ ਕੁਝ ਹੋ ਰਿਹਾ ਕਿ ਜਿਹੇ ਜਿਹਾ ਉਹ ਵਿਚਾਰੀ ਰੋ ਰਹੀ ਹੈ, ਹਜੇ ਮੈਂ ਮਿਲਿਆ ਨਹੀਂ ਉਹਨੂੰ, ਉਹ ਜਿਸ ਤਰ੍ਹਾਂ ਉਹਦੀਆਂ ਅੱਖਾਂ 'ਚੋਂ ਅੱਥਰੂ ਦੱਸਦੇ ਨੇ, ਜਿਸ ਤਰ੍ਹਾਂ ਉਹ ਕਹਿ ਰਹੀ ਹੈ ਕਿ ਮੈਂ ਸੰਨਿਆਸ ਲੈ ਰਹੀ ਹਾਂ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਉਹਦੇ ਨਾਲ ਬੇਇਨਸਾਫੀ ਹੋਈ ਹੈ, ਅਗਰ ਇਹ ਹੁੰਦਾ ਹੈ ਤਾਂ ਇਹ ਤਾਂ ਸਪਸ਼ਟ ਲੱਗ ਰਿਹਾ ਹੈ ਜੀ, ਇਹ ਤਾਂ ਸਪਸ਼ਟ ਨਜ਼ਰ ਆ ਰਿਹਾ ਹੈ।
ਹੂੰ ਠੀਕ ਹੈ, ਠੀਕ ਹੈ। ਕੋਈ ਸਾਜ਼ਿਸ਼ ਲੱਗਦੀ ਤੁਹਾਨੂੰ ਇੱਥੇ? ਹੂੰ
ਲੇਕਿਨ ਇਹ ਇਨਕੁਆਰੀ ਦਾ ਵਿਸ਼ਾ, ਇਨਕੁਆਰੀ ਕਰਨੀ ਚਾਹੀਦੀ ਹੈ ਕਿ ਜੋ ਜੋ ਲੋਕ ਇਸ ਲੜਕੀ ਨੂੰ ਹਰਾਉਣ 'ਚ ਜਿਨ੍ਹਾਂ ਦਾ ਹੱਥ ਹੈ, ਉਹਨਾਂ ਸਭ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਦੇਸ਼ ਦਾ ਇੱਕ ਵੱਡਾ ਨਾਮ ਉਹ ਕੁੜੀ ਨੇ ਰੋਸ਼ਨ ਕਰਨਾ ਸੀ, ਉਹਨੂੰ ਇਹਨਾਂ ਨੇ ਮਿੱਟੀ 'ਚ ਮਿਲਾਇਆ।
ਠੀਕ ਠੀਕ।
ਧੰਨਵਾਦ।